ਜਿੱਥੇ ਅਕਾਲੀ ਦਲ ਇਸ ਸਮੇਂ ਪੰਜਾਬ 'ਚ ਆਪਣੀ ਸਿਆਸੀ ਜ਼ਮੀਨ ਦੀ ਭਾਲ ਕਰ ਰਿਹਾ ਹੈ, ਦੂਜੇ ਪਾਸੇ ਮਜੀਠੀਆ ਦੀ ਗ੍ਰਿਫਤਾਰੀ ਨੇ ਵੱਡਾ ਝਟਕਾ ਦਿੱਤਾ। ਇਸ ਦਰਮਿਆਨ ਇੱਕ ਹੋਰ ਤੀਜੀ ਨਵੀਂ ਚਰਚਾ ਛਿੜੀ। ਅਕਾਲੀ ਦਲ ਭਾਜਪਾ ਗਠਜੋੜ ਦੀ ਇਹ ਚਰਚਾ ਛਿੜੀ। ਸੁਨੀਲ ਜਾਖੜ ਦੇ ਬਿਆਨ ਨੇ ਇਸ ਸੰਬੰਧੀ ਕਿਆਸਰਾਈਆਂ ਤੇਜ਼ ਕੀਤੀਆਂ। ਹੁਣ ਇਸ ਮਾਮਲੇ 'ਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਅਕਾਲੀ ਦਲ ਭਾਜਪਾ ਗਠਜੋੜ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ ਤੇ ਇਸ ਗਠਜੋੜ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ। ਹੁਣ ਭਾਜਪਾ ਆਗੂ ਸੁਰਜੀਤ ਕੁਮਾਰ ਜਿਆਨੀ ਵੱਲੋਂ ਵੀ ਇਸ ਗਠਜੋੜ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਇਸ ਤੋਂ ਪਹਿਲਾਂ ਸੁਨੀਲ ਜਾਖੜ ਵੱਲੋਂ ਵੀ ਅਕਾਲੀ ਭਾਜਪਾ ਗਠਜੋੜ ਦੀ ਹਮਾਇਤ ਕੀਤੀ ਗਈ ਸੀ ਤੇ ਹੁਣ ਬੀਜੇਪੀ ਆਗੂ ਸੁਰਜੀਤ ਜਿਆਨੀ ਨੇ ਕਿਹਾ ਹੈ ਕਿ ਲੋਕਾਂ ਦੀ ਆਵਾਜ਼ ਹੈ ਕਿ ਜੇਕਰ ਅਕਾਲੀ ਭਾਜਪਾ ਦਾ ਗਠਜੋੜ ਹੁੰਦਾ ਹੈ ਤਾਂ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਬਣ ਸਕਦੀ ਹੈ। ਹਾਲਾਂਕਿ ਗਠਜੋੜ ਬਣਾਉਣਾ ਉਹਨਾਂ ਦੇ ਹੱਥ ਵਿੱਚ ਨਹੀਂ ਹੈ, ਇਹ ਉੱਚ ਪਾਰਟੀ ਪੱਧਰ ਦਾ ਮਾਮਲਾ ਹੈ, ਪਰ ਜੇਕਰ ਪਾਰਟੀ ਇਕੱਠੇ ਚੋਣਾਂ ਲੜਨ ਦਾ ਹੁਕਮ ਦਿੰਦੀ ਹੈ ਤਾਂ ਉਹ ਇਕੱਠੇ ਚੋਣਾਂ ਲੜਨਗੇ। ਸੁਰਜੀਤ ਜਿਆਨੀ ਨੇ ਅਕਾਲੀ ਦਲ ਦੀਆਂ ਸਿਫਤਾਂ ਕੀਤੀਆਂ ਤੇ ਨਾਲ ਹੀ ਉਹਨਾਂ ਨੇ ਸਵਰਗੀ ਪ੍ਰਕਾਸ਼ ਸਿੰਘ ਬਾਦਲ ਦੀਆਂ ਸਿਫਤਾਂ ਕੀਤੀਆਂ। ਉਹਨਾਂ ਦੇ ਆਫਿਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਤਸਵੀਰ ਵੀ ਨਜ਼ਰ ਆਈ। ਉਹਨਾਂ ਕਿਹਾ ਕਿ ਪ੍ਰਕਾਸ਼ ਬਾਦਲ ਸਾਡੇ ਲਈ ਰੱਬ ਸਮਾਨ ਸਨ, ਉਹਨਾਂ ਦੀ ਰੀਸ ਕੋਈ ਨਹੀਂ ਕਰ ਸਕਦਾ। ਫਾਜ਼ਿਲਕਾ ਦੇ ਵਿਕਾਸ ਲਈ ਬਾਦਲ ਸਾਹਿਬ ਨੇ ਮੇਰਾ ਸਹਿਯੋਗ ਕੀਤਾ। ਉਹ ਅੱਗੇ ਕਹਿੰਦੇ ਨੇ ਕਿ ਉਹ ਦਿਲੋਂ ਬਾਦਲ ਸਾਹਿਬ ਦਾ ਮਾਣ ਕਰਦੇ ਨੇ। ਫੋਟੋ ਨਾ ਸਿਰਫ ਦਫ਼ਤਰ ਵਿੱਚ ਲੱਗੀ ਹੈ, ਸਗੋਂ ਸਾਡੇ ਦਿਲਾਂ ਦੇ ਵਿੱਚ ਵੀ ਲੱਗੀ ਹੈ। ਤਸਵੀਰਾਂ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਕਿ ਸੁਰਜੀਤ ਜਿਆਨੀ ਨੇ ਆਪਣੇ ਦਫ਼ਤਰ ਦੇ ਵਿੱਚ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਪ੍ਰਕਾਸ਼ ਸਿੰਘ ਬਾਦਲ ਤਿੰਨਾਂ ਦੀਆਂ ਫੋਟੋਆਂ ਇਕੱਠੇ ਲਾਈਆਂ ਹੋਈਆਂ ਨੇ। ਇਸ ਮੌਕੇ ਜਿਆਨੀ ਨੇ ਗਠਜੋੜ ਦਾ ਕਿਵੇਂ ਸਮਰਥਨ ਕੀਤਾ, ਕਿਹੜੀ ਗੱਲ ਆਖੀ, ਤੁਸੀਂ ਇੱਕ ਵਾਰ ਖੁਦ ਸੁਣੋ।
ਬਾਦਲ ਸਾਹਿਬ ਦੇ ਅਸੀਂ ਰਿਸਪੈਕਟ ਕਰਦੇ ਹਾਂ ਦਿਲੋਂ, ਦੇਵਤਾ ਇਨਸਾਨ ਸੀ। ਇਸ ਕਰਕੇ ਬਾਦਲ ਸਾਹਿਬ ਦੀ ਫੋਟੋ ਸਾਡੇ ਦਿਲ ਦੇ ਵਿੱਚ ਵੀ ਹੈ, ਓਨਲੀ ਦਫ਼ਤਰ 'ਚ ਨਹੀਂ।
ਮਤਲਬ ਕਹਿੰਦਾ ਗਠਬੰਧਨ ਨਾਲ ਕੋਈ ਲੈਣਾ ਦੇਣਾ ਨਹੀਂਗਾ।
ਇਹ ਗਠਬੰਧਨ ਹੋਵੇ ਨਾ ਹੋਵੇ, ਬਾਦਲ ਸਾਡੇ ਵਾਸਤੇ ਰੱਬ ਸਮਾਨ ਹੈ। ਦਫ਼ਤਰ 'ਚ ਨਾ ਦੇਖੋ, ਜੇ ਦਿਲ ਦਿਖਾਓਗੇ ਤਬ ਦਿਖਾ ਦੇਂਗਾ ਬਾਦਲ ਦੀ ਫੋਟੋ।
ਤੁਸੀਂ ਤੁਸੀਂ ਤਾਂ ਬਾਦਲ ਸਾਹਿਬ ਸੁੱਤਲ ਜੀ ਨਾਲ ਵੀ ਕੰਮ ਕੀਤਾ, ਉਹ ਕਿਸ ਸਮਾਨ ਨੇ ਜੀ?
ਦੇਖੋ, ਗੱਲ ਸੁਣੋ, ਬਾਦਲ ਸਾਹਿਬ ਦੀ ਰੀਸ ਕੋਈ ਨਹੀਂ ਕਰਦਾ। ਬਾਦਲ ਸਾਹਿਬ ਜਿਸ ਤਰ੍ਹਾਂ ਵਿਧਾਨ ਸਭਾ 'ਚ ਗੱਲ ਕਰਦੇ ਸੀ, ਬਾਦਲ ਸਾਹਿਬ ਹਰੇਕ ਨੂੰ ਨਾਲ ਲੈ ਕੇ ਚੱਲਦੇ ਸੀ ਔਰ ਜਿੰਨਾ ਫਾਜ਼ਿਲਕਾ 'ਚ ਵਿਕਾਸ ਹੋਇਆ, ਜਿਹੜਾ ਬਾਦਲ ਸਾਹਿਬ ਨੇ ਮੇਰਾ ਸਹਿਯੋਗ ਕੀਤਾ, ਦੇਖੋ ਹਰੇਕ ਗੱਲ ਮੰਨੀ। ਸਵੇਰੇ ਛੇ ਵਜੇ ਵੀ ਚਲੇ ਜਾਂਦੇ ਸੀ, ਪੀਣ ਵਾਲਾ ਪਾਣੀ, ਵਾਟਰ, ਸੀਟੀ ਸਕੈਨ ਮਸ਼ੀਨ, ਜ਼ਿਲ੍ਹਾ ਬਣਾਉਣਾ, ਜਿੰਨੇ ਵੀ ਕੰਮ, ਹਸਪੀਟਲ ਬਣਾਉਣਾ, ਬਾਦਲ ਸਾਹਿਬ ਦੇਖੋ ਮੰਨਦਾ, ਬਾਦਲ ਸਾਹਿਬ ਦੀ ਰੀਸ ਨਹੀਂ ਕਰਦਾ।
ਜਿੱਥੇ ਅਕਾਲੀ ਦਲ ਇਸ ਸਮੇਂ ਪੰਜਾਬ 'ਚ ਆਪਣੀ ਸਿਆਸੀ ਜ਼ਮੀਨ ਦੀ ਭਾਲ ਕਰ ਰਿਹਾ ਹੈ, ਦੂਜੇ ਪਾਸੇ ਮਜੀਠੀਆ ਦੀ ਗ੍ਰਿਫਤਾਰੀ ਨੇ ਵੱਡਾ ਝਟਕਾ ਦਿੱਤਾ। ਇਸ ਦਰਮਿਆਨ ਇੱਕ ਹੋਰ ਤੀਜੀ ਨਵੀਂ ਚਰਚਾ ਛਿੜੀ। ਅਕਾਲੀ ਦਲ ਭਾਜਪਾ ਗਠਜੋੜ ਦੀ ਇਹ ਚਰਚਾ ਛਿੜੀ। ਸੁਨੀਲ ਜਾਖੜ ਦੇ ਬਿਆਨ ਨੇ ਇਸ ਸੰਬੰਧੀ ਕਿਆਸਰਾਈਆਂ ਤੇਜ਼ ਕੀਤੀਆਂ। ਹੁਣ ਇਸ ਮਾਮਲੇ 'ਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਅਕਾਲੀ ਦਲ ਭਾਜਪਾ ਗਠਜੋੜ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ ਤੇ ਇਸ ਗਠਜੋੜ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ। ਹੁਣ ਭਾਜਪਾ ਆਗੂ ਸੁਰਜੀਤ ਕੁਮਾਰ ਜਿਆਨੀ ਵੱਲੋਂ ਵੀ ਇਸ ਗਠਜੋੜ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ।
ਇਸ ਤੋਂ ਪਹਿਲਾਂ ਸੁਨੀਲ ਜਾਖੜ ਵੱਲੋਂ ਵੀ ਅਕਾਲੀ ਭਾਜਪਾ ਗੱਠਜੋੜ ਦੀ ਹਮਾਇਤ ਕੀਤੀ ਗਈ ਸੀ ਤੇ ਹੁਣ ਬੀਜੇਪੀ ਆਗੂ ਸੁਰਜੀਤ ਜਿਆਨੀ ਨੇ ਕਿਹਾ ਹੈ ਕਿ ਲੋਕਾਂ ਦੀ ਆਵਾਜ਼ ਹੈ ਕਿ ਜੇਕਰ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਹੈ ਤਾਂ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਬਣ ਸਕਦੀ ਹੈ। ਹਾਲਾਂਕਿ ਗੱਠਜੋੜ ਬਣਾਉਣਾ ਉਹਨਾਂ ਦੇ ਹੱਥ ਵਿੱਚ ਨਹੀਂ ਹੈ, ਇਹ ਉੱਚ ਪਾਰਟੀ ਪੱਧਰ ਦਾ ਮਾਮਲਾ ਹੈ, ਪਰ ਜੇਕਰ ਪਾਰਟੀ ਇਕੱਠੇ ਚੋਣਾਂ ਲੜਨ ਦਾ ਹੁਕਮ ਦਿੰਦੀ ਹੈ ਤਾਂ ਉਹ ਇਕੱਠੇ ਚੋਣਾਂ ਲੜਨਗੇ। ਸੁਰਜੀਤ ਜਿਆਨੀ ਨੇ ਅਕਾਲੀ ਦਲ ਦੀਆਂ ਸਿਫਤਾਂ ਕੀਤੀਆਂ ਤੇ ਨਾਲ ਹੀ ਉਹਨਾਂ ਨੇ ਸਵਰਗੀ ਪ੍ਰਕਾਸ਼ ਸਿੰਘ ਬਾਦਲ ਦੀਆਂ ਸਿਫਤਾਂ ਕੀਤੀਆਂ। ਉਹਨਾਂ ਦੇ ਆਫਿਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਤਸਵੀਰ ਵੀ ਨਜ਼ਰ ਆਈ। ਉਹਨਾਂ ਕਿਹਾ ਕਿ ਪ੍ਰਕਾਸ਼ ਬਾਦਲ ਸਾਡੇ ਲਈ ਰੱਬ ਸਮਾਨ ਸਨ, ਉਹਨਾਂ ਦੀ ਰੀਸ ਕੋਈ ਨਹੀਂ ਕਰ ਸਕਦਾ। ਫਾਜ਼ਿਲਕਾ ਦੇ ਵਿਕਾਸ ਲਈ ਬਾਦਲ ਸਾਹਿਬ ਨੇ ਮੇਰਾ ਸਹਿਯੋਗ ਕੀਤਾ। ਉਹ ਅੱਗੇ ਕਹਿੰਦੇ ਨੇ ਕਿ ਉਹ ਦਿਲੋਂ ਬਾਦਲ ਸਾਹਿਬ ਦਾ ਮਾਣ ਕਰਦੇ ਨੇ। ਫੋਟੋ ਨਾ ਸਿਰਫ ਦਫ਼ਤਰ ਵਿੱਚ ਲੱਗੀ ਹੈ, ਸਗੋਂ ਸਾਡੇ ਦਿਲਾਂ ਦੇ ਵਿੱਚ ਵੀ ਲੱਗੀ ਹੈ। ਤਸਵੀਰਾਂ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਕਿ ਸੁਰਜੀਤ ਜਿਆਨੀ ਨੇ ਆਪਣੇ ਦਫ਼ਤਰ ਦੇ ਵਿੱਚ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਪ੍ਰਕਾਸ਼ ਸਿੰਘ ਬਾਦਲ ਤਿੰਨਾਂ ਦੀਆਂ ਫੋਟੋਆਂ ਇਕੱਠੇ ਲਾਈਆਂ ਹੋਈਆਂ ਨੇ। ਇਸ ਮੌਕੇ ਜਿਆਨੀ ਨੇ ਗੱਠਜੋੜ ਦਾ ਕਿਵੇਂ ਸਮਰਥਨ ਕੀਤਾ, ਕਿਹੜੀ ਗੱਲ ਆਖੀ, ਤੁਸੀਂ ਇੱਕ ਵਾਰ ਖੁਦ ਸੁਣੋ।
ਬਾਦਲ ਸਾਹਿਬ ਦੇ ਅਸੀਂ ਰਿਸਪੈਕਟ ਕਰਦੇ ਹਾਂ ਦਿਲੋਂ, ਦੇਵਤਾ ਇਨਸਾਨ ਸੀ, ਇਸ ਕਰਕੇ ਬਾਦਲ ਸਾਹਿਬ ਦੀ ਫੋਟੋ ਸਾਡੇ ਦਿਲ ਦੇ ਵਿੱਚ ਵੀ ਹੈ, ਓਨਲੀ ਦਫ਼ਤਰ 'ਚ ਨਹੀਂ।
ਮਤਲਬ ਕਹਿੰਦਾ ਗਠਬੰਧਨ ਨਾਲ ਕੋਈ ਲੈਣਾ ਦੇਣਾ ਨਹੀਂਗਾ।
ਵੀ ਗਠਬੰਧਨ ਹੋਵੇ ਨਾ ਹੋਵੇ, ਬਾਦਲ ਸਾਡੇ ਵਾਸਤੇ ਰੱਬ ਸਮਾਨ ਹੈ। ਆਪਣੇ ਦਫ਼ਤਰ 'ਚ ਨਾ ਦੇਖੋ, ਜੇ ਦਿਲ ਦਿਖਾਓਗੇ ਤਬ ਦਿਖਾ ਦੇਂਗਾ ਬਾਦਲ ਦੀ ਫੋਟੋ।
ਤੁਸੀਂ ਤੁਸੀਂ ਤਾਂ ਬਾਦਲ ਸਾਹਿਬ ਸੁੱਪਲ ਜੀ ਨਾਲ ਵੀ ਕੰਮ ਕੀਤਾ, ਉਹ ਕਿਸ ਸਮਾਨ ਨੇ ਜੀ?
ਦੇਖੋ, ਗੱਲ ਸੁਣੋ, ਬਾਦਲ ਸਾਹਿਬ ਦੀ ਰੀਸ ਕੋਈ ਨਹੀਂ ਕਰਦਾ। ਬਾਦਲ ਸਾਹਿਬ ਜਿਸ ਤਰ੍ਹਾਂ ਵਿਧਾਨ ਸਭਾ 'ਚ ਗੱਲ ਕਰਦੇ ਸੀ, ਬਾਦਲ ਸਾਹਿਬ ਹਰੇਕ ਨੂੰ ਨਾਲ ਲੈ ਕੇ ਚੱਲਦੇ ਸੀ ਔਰ ਜਿੰਨਾ ਫਾਜ਼ਿਲਕਾ 'ਚ ਵਿਕਾਸ ਹੋਇਆ, ਜਿਹੜਾ ਬਾਦਲ ਸਾਹਿਬ ਨੇ ਮੇਰਾ ਸਹਿਯੋਗ ਕੀਤਾ, ਦੇਖੋ ਹਰੇਕ ਗੱਲ ਮੰਨੀ। ਸਵੇਰੇ ਛੇ ਵਜੇ ਵੀ ਚਲੇ ਜਾਂਦੇ ਸੀ, ਪੀਣ ਵਾਲਾ ਪਾਣੀ, ਵਾਟਰ, ਸੀਟੀ ਸਕੈਨ ਮਸ਼ੀਨ, ਜ਼ਿਲ੍ਹਾ ਬਣਾਉਣਾ, ਜਿੰਨੇ ਵੀ ਕੰਮ, ਹਸਪੀਟਲ ਬਣਾਉਣਾ, ਬਾਦਲ ਸਾਹਿਬ ਦੇਖੋ ਮੰਨਦਾ, ਬਾਦਲ ਸਾਹਿਬ ਦੀ ਰੀਸ ਨਹੀਂ ਕਰਦਾ।